ਆ ਗਿਆ 40 ਪਰ ਹਰ ਇਸ ਸਟ੍ਰਾਈਕ 26 26 ਜੂਨ ਨੂੰ ਥਾਣਾ ਸਿਵਲ ਲਾਈਨ ਦੇ ਏਰੀਆ ਕਮਿਸ਼ਨਰੇਟ ਅਮਰitsar ਦੇ ਵਿੱਚ ਜੀਆ لال ਵਹਿਲਜੀ ਦੇ ਘਰ ਇੱਕ ਡਕੈਤੀ ਹੋਈ ਸੀ ਉਸ ਡਕੈਤੀ ਦੇ ਵਿੱਚ ਕਾਫੀ ਨਗਦੀ ਅਤੇ ਜਿਹੜੇ ਗਹਿਣੇ ਆ ਚੋਰੀ ਹੋਏ ਸੀ अर्ਲੀ ਮਾਰਨਿੰਗ ਹੋਈ ਸੀ ਬੜੀ ਸੈਂਸੇਸ਼ਨਲ ਬਣੀ ਸੀ ਕਮਿਸ਼ਨੇਟ ਅਮਰਸਰ ਪੁਲਿਸ ਨੇ ਸ਼੍ਰੀ ਮਨਿਉ ਰਾਣਾ ਜੀ ਦੀ ਅਗਵਾਈ ਹੇਠ ਐਸ ਐਚਓ ਅਮੋਲਕ ਅਮਨਦੀਪ ਅਤੇ ਵਿੰਦਰਜੀਤ ਇਨਸਪੈਕਟਰ ਸਾਹਿਬਾਨ ਇਹਨਾਂ ਨੇ ਰਲ ਕੇ ਉਸ ਰੋਬਰੀ ਨੂੰ ਜਿਹੜਾ ਟਰੇਸ ਕੀਤਾ ਤੇ ਜਿਹੜੇ ਉਹਦੇ ਲਗਭਗ 2 ਮੁਲਜ਼ਮਾਂ ਤੋਂ ਬਿਨਾ ਬਾਕੀ ਸਾਰੇ ਮੁਲਜ਼ਮ ਜਿਹੜੇ ਉਹ ਅਰੈਸਟ ਕਰ ਲਏ ਨੇ ਤੇ ਉਹਨਾਂ ਤੋਂ ਕਰੀਬ 41 ਰੱਖ ਰੁਪਿਆ 800 ਗ੍ਰਾਮ ਸੋਨਾ ਇੱਕ ਕਾਰ ਜਿਹੜੀ ਕਿ ਇਸ ਡਕੈਤੀ ਦੇ ਵਿੱਚ ਵਰਤੀ ਗਈ ਸੀ ਹਾਂਡਾ ਐਮਜ਼ ਅਤੇ ਇੱਕ ਮੋਟਰਸਾਈਕਲ ਇਹ ਰਿਕਵਰ ਕਰ ਲਿਆ ਇਨ੍ਹਾਂ ਚੋਂ ਕੁਝ ਦੋਸ਼ੀ ਆ ਜਿਹੜੇ ਕ੍ਰਾਈਮ ਕਰਨ ਤੋਂ ਬਾਅਦ ਮਹਾਰਾਸ਼ਟਰ ਭੱਜ ਗਏ ਸੀ ਕੁਝ ਮਹਾਰਾਸ਼ਟਰ ਤੋਂ ਕਾਬੂ ਕੀਤੇ ਨੇ ਕੁਝ ਬੰਦੇ ਜਿਹੜੇ ਇੱਥੇ ਲੋਕਲ ਹੈਗੇ ਆ ਇਹਨਾਂ ਨੂੰ ਮਦਦ ਕਰਨ ਤੇ ਲੌਜਿਸਟਿਕਸ ਕਰਨ ਦੇ ਸੀਗੇ ਉਹ ਕੁਝ ਇਥੋਂ ਗ੍ਰਿਫਤਾਰ ਕੀਤੇ ਨੇ ਕੁੱਲ 7 ਬੰਦੇ ਗ੍ਰਿਫਤਾਰ ਕਰਕੇ 41,40,000 ਰੁਪਏ ਰਿਕਵਰ ਕਰਕੇ 936 ਗ੍ਰਾਮ ਜੁਅਰਲੀ ਜਿਹਦੇ ਜੋ 800 ਗ੍ਰਾਮ 골ਡ ਆ ਕਾਰ ਤੇ ਮੋਟਰਸਾਈਕਲ ਕਰਕੇ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਤੇ ਸੈਂਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਸ ਕੇਸ ਨੂੰ ਵਿਦਨ 3 ਡੇਜ਼ ਆ ਜਿਹੜਾ ਇਸ ਕੇਸ ਨੂੰ ਟ੍ਰੇਸ ਕਰਨ ਦੀ ਕਾਮਯਾਬੀ ਮਾਸਟਰਮਾਈਂਡ ਕਿਸ ਤਰ੍ਹਾਂ ਕੀਤਾ ਸੀ ਇਹ ਕਿਹੋ ਜਿਹਾ ਮਾਸਟਰਮਾਈਂਡ ਕਿਸ ਤਰ੍ਹਾਂ ਹੋਇਆ ਸੀ ਮਾਸਟਰਮਾਈਂਡ ਜੀਆ لال ਵਹਿਲਜੀ ਦਾ ਇੱਕ ਡਰਾਈਵਰ ਸੀ ਉਸ ਡਰਾਈਵਰ ਦੀ ਇੱਕ ਲੜਕੀ ਸੀ ਸ਼ਿਵਾਨੀ ਉਸ ਸ਼ਿਵਾਨੀ ਲਤਾ ਦਾ ਇੱਕ ਮੰਗੇਤਰ ਸੀ ਉਹ ਆਲਰੇਡੀ ਡਾਈਵੋਰਸ ਸੀ ਉਹਦਾ ਇੱਕ ਮੰਗੇਤਰ ਸੀ ਗੁਰਤੇਕ ਸਿੰਘ ਉਸ ਲੜਕੀ ਨੇ ਗੁਰਟੇਕ ਨੂੰ ਇਹ ਸੂਚਨਾ ਦਿੱਤੀ ਵੀ ਇਹਨਾਂ ਦੇ ਘਰ ਆ ਜਿਹੜਾ ਕਾਫੀ ਜਿਹੜਾ ਧਨ ਦੌਲਤ ਇਦਾਂ ਦਾ ਹੈਗਾ ਉਹਨੇ ਫਿਰ ਗੁਰਟੇਕ ਨੇ ਗਾ ਆਪਦੇ ਸਾਥੀ ਗੁਰਪ੍ਰੀਤ ਸੰਦੀਪ ਦੀਪਕ ਹਰਦੇਵ ਇਹਨਾਂ ਨੂੰ ਨਾਲ ਅੰਗੇਜ਼ ਕਰਕੇ ਇਹ अर्ਲੀ ਮਾਰਨਿੰਗ ਉਹਨਾਂ ਨੂੰ ਵੇਟ ਕਰਕੇ ਜਦੋਂ ਬਾਹਰ ਆਉਣਗੇ ਦਰਵਾਜ਼ੇ ਦੇ ਬਾਹਰ ਖੜਕੇ ਤੇ ਇਸੇ ਲੜਕੀ ਨੇ ਇਹਨਾਂ ਨੂੰ ਸੂਚਨਾ ਪ੍ਰਾਪਤ ਸੀ ਵੀ ਉਹਨਾਂ ਦਾ ਲੜਕਾ ਜਾਂ ਹੋਰ ਕੋਈ ਫੈਮਿਲੀ ਮੈਂਬਰ ਉਸ ਦਿਨ ਘਰ ਵਿੱਚ ਨਹੀਂ ਹਨ ਵੀ ਉਹ ਬਾਹਰ ਗਏ ਨੇ ਤੇ ਉਹਨਾਂ ਦੇ ਘਰੇ ਪੈਸੇ ਨੇ ਉਹਦੀ ਸੂਚਨਾ ਦੇ ਹੀ ਇਹਨਾਂ ਨੇ ਸਾਰੀ ਇਹ ਪਲੈਨਿੰਗ ਕਰਕੇ ਇਹ ਡਕੈਤੀ ਨੂੰ ਅੰਜਾਮ ਦਿੱਤਾ। ਇਹਨਾਂ ਕੋਲ ਇੱਕ ਰਵਾਲਵਰ ਸੀ। ਉਹ ਸਟਿਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹ ਰਾਤੀ ਹੀ ਲੈ ਕੇ ਆਏ ਹਾਂ ਅਸੀਂ ਮਹਾਰਾਸ਼ਟਰਾਂ ਤੋਂ ਉੱਥੇ ਭੱਜੇ ਹੋਏ ਸੀਗੇ। ਪੁਲਿਸ ਨੇ ਬੜੀ ਸਾਇੰਟੀਫਿਕਲੀ ਟੈਕਨੀਕਲੀ ਇਹਨਾਂ ਦਾ ਫਾਲੋਅ ਅਪ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕਾਮਯਾਬੀ ਹੋਈ ਆ। ਡਿਊਰਿੰਗ ਰਿਮਾਂਡ ਐਂਡ ਇਨਟੈਰੋਗੇਸ਼ਨ ਜਿਹੜੀਆਂ ਬਾਕੀ ਗੱਲਾਂ ਨੇ ਵੀ ਐਗਜ਼ੈਕਟਲੀ ਕਿੰਨੀ ਥੈਫਟ ਹੋਈ ਸੀ ਕਿੰਨਾ ਸੋਨਾ ਸੀ ਕਿੰਨੇ ਗਹਿਣੇ ਸੀ ਉਸ ਹਿਸਾਬ ਦੇ ਨਾਲ ਉਹ ਪਤਾ ਲਾ ਕੇ ਬਾਕੀ ਜਿਹੜੀ ਸਾਰੀ ਰਿਕਵਰੀ ਪੈਂਡਿੰਗ ਆ ਉਸੇ ਕਰ ਲਵਾਂ ਉਹਨਾਂ ਦਾ ਬਿਲਕੁਲ ਠੀਕ ਆ ਉਹ 95 90 95 ਲੱਖੀ ਦੱਸ ਰਹੇ ਨੇ ਇਹ ਚੋਂ 41 ਲੱਖ ਹੋ ਗਿਆ ਜਿਹੜੇ ਬਾਕੀ ਦੋ ਦੋਸ਼ੀ ਨੇ ਜਾਂ ਇਹਨਾਂ ਦੇ ਵੀ ਹਲੇ ਫਰਜ਼ ਜਿਹੜੀ ਪੁੱਛਗੇ ਸ਼ਾ ਉਦੋਂ ਅਸੀਂ ਜਿਹੜਾ ਵੀ ਪੈਸਾ ਹੋਊਗਾ ਜਿਹੜੀ ਵੀ ਰਿਕਵਰੀ ਕਰਨ ਵਾਲੀ ਬਾਕੀ ਹੋਊਗੀ ਅਸੀਂ ਰਿਕਵਰ ਕਰਾਂਗੇ ਵੈਪਨ ਵੀ ਲੈ ਗਏ ਸੀ ਉਹ ਜਿਹੜਾ ਇੱਕ ਹੋਰ ਬੰਦਾ ਹੈਗਾਗਾ ਜਿਹੜਾ ਸਟਿਲ ਅਸੀਂ ਉਹਦਾ ਨਾਮ ਹੀ ਡਿਸਕਲੋਜ਼ ਕਰਨਾ ਉਸ ਬੰਦੇ ਦੇ ਕੋਲੋਂ ਸੰਭਾਵਨਾ ਹੈਗੀ ਆ ਜਾਂ ਹੋ ਸਕਦਾ ਇਹਨਾਂ ਦੀ ਜਿਹੜੀ ਫਰਦਰ ਇਨਟੈਰੋਗੇਸ਼ਨ ਚ ਰਿਮਾਨਡ ਰਾਨ ਆ ਜਿਹੜਾ ਇਹਨਾਂ ਨੂੰ ਪੁੱਛਗਛ ਕਰਕੇ ਜਿੱਥੋਂ ਵੀ ਅਸੀਂ ਉਹਨੂੰ ਰਿਕਵਰ ਕਰ ਲਾਂਗੇ ਕੋਈ ਸ਼ੁਰੂ ਡਰਾਈਵਰ ਦੀ ਰਿਵਾਰਡ ਨਹੀਂ ਡਰਾਈਵਰ ਦੀ ਕਿਉਂਕਿ ਡਰਾਈਵਰ ਦੀ ਬੇਟੀ ਦੀ ਗੱਲ ਨਹੀਂ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਡਰਾਈਵਰ ਦੀ ਲੜਕੀ ਨੂੰ ਹੀ ਇਸ ਗੱਲ ਦਾ ਪਤਾ ਸੀ ਐਜ਼ ਆਫ ਨਾਉ ਡਰਾਈਵਰ ਦੇ ਬਾਰੇ ਕੋਈ ਇਦਾਂ ਦੀ ਸੂਚਨਾ ਨਹੀਂ ਮਿਲੀ ਕੋਈ ਇਨਵੋਲਵਮੈਂਟ ਸਰ ਘਰ ਦਾ ਕੰਮ ਕਰਦੀ ਸੀ ਲੜਕੀ ਕੰਮ ਕਰਦੀ ਹੁੰਦਾ ਸੀ ਹਾਂਜੀ ਲੜਕੀ ਘਰ ਦਾ ਕੰਮ ਕਰਦੀ ਸੀ ਲੜਕੀ ਦਾ ਆਉਣ ਜਾਣ ਸੀ ਆਪਣੇ ਪਿਤਾ ਦਾ ਡਰ 9 9 ਬੰਦੇ ਟੋਟਲ ਨਾਮਿਨੇਟ ਹੋਏ ਨੇ origianally ਸਾਨੂੰ ਜਿਹੜਾ ਇਹਨਾਂ ਦੀ origianal information ਦਾ ਵਿਚਾਰ ਬੰਦੇ ਆਏ ਸੀ ਪਰ ਚਾਰ ਤੋਂ ਅਸੀਂ ਜਿਹੜੇ ਟੋਟਲ 9 ਬੰਦੇ ਨਾਮਿਨੇਟ ਕਰ ਲਏ ਨੇ ਜਿਨ੍ਹਾਂ ਚੋਂ 7 ਬੰਦੇ ਅਰੈਸਟ ਕਰ ਲਏ ਨੇ 2 ਬਾਕੀ ਨੇ ਉਹਨਾਂ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਕਿਹੜੇ ਲੜਕੀ ਦਾ ਜਿਹੜਾ ਕੋਈ ਲਾਇਸੈਂਸ ਸੀਗਾ ਕੋਈ ਨਾ ਆਉਂਦਾ ਕਿਹੜੇ ਲੜਕੀ ਦਾ ਲਾਇਸੈਂਸ ਸੀ ਸਭ ਲੜਕੀ ਦਾ ਬਰਤਨ ਲੜਕੀ ਦਾ ਬੁਆਏਫਰੈਂਡ ਹੀ ਗੋਰਟੇਕ ਸੀ ਉਹਦਾ ਮੰਗੇਤਰ ਸੀ ਉਹਦੇ ਨਾਲ ਮੰਗਣੀ ਪੱਕੀ ਹੋਈ ਸੀ ਔਨ ਰਿਕਾਰਡ ਨਹੀਂ ਸੀ ਹਾਂਜੀ ਇਹਨਾਂ ਇਹਨਾਂ ਤੋਂ ਜਿਹੜਾ ਜਿਹੜਾ ਮੇਨ ਇਹਨਾਂ ਦਾ ਮਾਸਟਰਮਾਈਂਡ ਆ ਗੁਰਪ੍ਰੀਤ ਸਿੰਘ ਉਹਦੇ ਇੱਕ ਕਤਲ ਦਾ ਪਰਚਾ ਦਰਜ ਸੀ ਉਹਦੇ ਇੱਕ ਨਸ਼ਿਆਂ ਦਾ ਐਨਡੀਪੀਐਸ ਦਾ ਪਰਚਾ ਦਰਜਾ ਜਿਹੜਾ ਸੰਦੀਪ ਆ ਉਹਤੇ ਵੀ ਕਾਰਮਜ਼ੈਕਟ ਦਾ ਪਰਚਾ ਦਰਜਾ ਇੱਕ ਹੋਰ ਬੰਦਾਗਾ ਉਹਤੇ ਇੱਕ ਸਾਈਜ਼ ਦਾ ਪਰਚਾ ਦਰਜਾ ਸਰ ਇਹ ਜਿਹੜੇ ਪੈਸੇ ਖਬਰ ਹੋਏ ਨੇ ਜੀ ਇਹ ਕਿੱਥੋਂ ਮਤਲਬ 8-8 ਬੰਦਿਆਂ ਕੋਲੋਂ ਖਬਰ ਹੋਏ ਨੇ ਜੀ ਇਹ ਕੋ ਬਚਾਇ ਬਲੇ ਇਨਾਂ ਨੇ ਬੁਲਟ ਡਿਪੋਜ਼ਿਟ ਦਿੱਤੇ ਸਾਰੇ ਇੱਥੋਂ ਇੱਥੋਂ ਅਲੱਗ-ਅਲੱਗ ਬੰਦਿਆਂ ਤੋਂ ਹੀ ਰਿਕਵਰ ਹੋਏ ਨੇ ਲੋਕਲ ਨੇ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਕਿਸੇ ਨੇ ਕਿਸੇ ਨੂੰ ਦਿੱਤੇ ਸੀ ਉਹ ਸੀ ਸਾਰੀ ਰਿਕਵਰੀ ਪਾ ਉਹ ਉਹ ਵੀ ਅਸੀਂ ਦੋ ਬੰਦੇ ਆ ਜਿਹੜੇ ਵਿੱਚ ਇਨਵੋਲਵ ਆ ਇੱਕ ਜਿਹੜਾ ਮੇਨ ਦੋਸ਼ੀ ਹੈਗਾ ਉਹਦਾ ਮਾਮਾ ਸੀ ਉਹ ਆ ਉਹਦੇ ਮਾਮੇ ਨੂੰ ਕੁਝ ਜਿਹੜਾ ਸਮਾਨ ਦੇ ਗਿਆ ਸੀ ਕੁਝ ਉਹ ਤੋਂ ਰਿਕਵਰੀ ਹੋਈ ਆ ਸੇਮ ਇੱਕ ਹੋਰ ਹੈਗਾ ਬੰਦਾ ਇਹਦਾ ਜਿਹੜਾ ਜਿਹੜਾ ਗੁਰਤੇਗ ਆ ਇਹਦਾ ਫਾਦਰ ਆ ਹਰਦੀਪ ਸਿੰਘ ਉਹ ਤੋਂ ਵੀ ਅਸੀਂ ਰਿਕਵਰੀ ਕੀਤੀ ਆ ਕੁਝ ਉਹ ਤੋਂ ਪੈਸੇ ਮਿਲੇ ਸੀ ਉਹਨੂੰ ਵੀ ਜੀ ਰੈਸਪਰ ਹੈ ਜੇਵਨ ਦਾ ਕਹਿੰਦੇ ਕਿ 225 ਕਿਲੋ ਹੈਗਾ ਤੇ ਉਸ ਬਰਾਬਰ ਦੀ ਤੇ 800 ਗ੍ਰਾਮ ਆ ਜੀ ਉਹਨਾਂ ਨੂੰ ਵੀ ਅਸੀਂ ਘਰ ਵਾਲਿਆਂ ਨੂੰ ਦੱਸਿਆ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਕੰਸਲਟ ਕਰਕੇ ਅਸੀਂ ਵੀ ਫਾਈਨਲੀ ਚੈੱਕ ਕਰਦੇ ਆ ਵੀ ਕਿੰਨਾ ਹੈ ਤੇ ਅਸੀਂ ਦੋਸ਼ੀਆਂ ਦੀ ਪੁਸ਼ਕੇਸ਼ ਤੋਂ ਅਸੀਂ ਵੀ ਸਟੈਬਲਿਸ਼ ਕਰ ਲਾਂਗੇ ਵੀ ਐਗਜੈਕਟਲੀ ਜਿਹੜਾ ਕਿੰਨਾ ਜਿਹੜਾ ਉਹਨਾਂ ਦਾ ਗਹਿਣਾ ਸੀ ਕਿੰਨਾ ਸੋਨੇ ਦਾ ਮਹਾਰਾਸ਼ਟਰ ਦੀ ਪੁਲਿਸ ਸ਼ਕਤੀ ਜਾ ਕੇ ਦੇਖਦੀ ਹੈ ਇਹ ਵੀ ਕੋਈ ਕੋਲੋਂ ਕਵਰੀ ਹੋਈ ਹੈ ਬੰਦੇ ਦਾ ਕੋਈ ਡਾਇਰੈਕਟ ਟੈਪ ਆ ਉਦੋਂ ਉਦੋਂ ਬੰਦੇ ਮਿਲੇ ਨੇ ਇਹ ਇਥੋਂ ਜਦੋਂ ਇਹਨਾਂ ਨੇ ਇਹ ਰੋਬਰੀ ਕਰਕੇ ਆ ਉਦੋਂ ਲੋਕਣ ਦੇ ਨਜ਼ਰੀਏ ਇਹਨਾਂ ਇਹਨਾਂ ਚ ਇੱਕ ਬੰਦਾ ਪਹਿਲਾਂ ਉੱਥੇ ਕੰਮ-ਕੰਮ ਕਰਦਾ ਸੀ ਉਸ ਜਰੀਏ ਉੱਥੇ ਜਾ ਕੇ ਲੁਕਣ ਦੇ ਲਈ ਉੱਥੇ ਗਏ ਸੀ ਸਮਾ ਰਾਸ਼ਟਰਾ ਜਾਣ ਦਾ ਮਕਸਦ ਕੀ ਸੀ ਇਹ ਨਿੱਦੂ ਸਟੇਟ ਇਹਨਾਂ ਨੇ ਆਪਣਾ ਇੱਥੋਂ ਰੋਬਰੀ ਕਰਕੇ ਜਾ ਕੇ ਸੈਟਲ ਹੋਣ ਦਾ ਸੀ ਵੀ ਇੱਥੇ ਨੇੜੇ ਆ ਫੜੇ ਜਾਵਾਂਗੇ ਪਛਾਣ ਹੋ ਜਾਊਗਾ ਇੱਥੋਂ ਜਾ ਕੇ ਲੁਕਣਗਾ ਸੀ ਇਹਨਾਂ ਦੀ ਉੱਥੇ ਜਾ ਕੇ ਉੱਥੇ ਲੋਕ ਕੇ ਕੁਝ ਟਾਈਮ ਕੱਢਾਂਗੇ ਜੋ ਟਾਈਮ ਪਾਸ ਹੋ ਗਿਆ ਦੁਬਾਰਾ ਵਾਪਸ ਆ ਜਾਣਗੇ ਹਾਂਜੀ ਹਾਂਜੀ ਉਹ ਉਹਨਾਂ ਦੇ ਨੌ ਅਸੀਂ ਇਨਵੈਸਟੀਗੇਸ਼ਨ ਨਹੀਂ ਜਨਾ ਕਰਕੇ ਡਿਕਲੇਅਰ ਨਹੀਂ ਕਰ ਸਕਦੇ ਉਹ ਫੜਨ ਤੋਂ ਬਾਅਦ ਦੱਸ ਦਾਂਗੇ ਮਾਸਟਰਮਾਈਂਡ ਇਹਨਾਂ ਦਾ ਗੁਰਪ੍ਰੀਤ ਸਿੰਘ ਗੁਰਪ੍ਰੀਤ ਹੀ ਆ ਯੈਸ ਸਰ ਇਹ ਕਿਸਰਾ ਕੁਝ ਹੀ ਮੁਕਸਰਾ ਸੱਜਿਆ ਸੌਲਵ ਕੀਤਾ ਕਿਉਂ ਰਹੇ ਸਾਡੀ ਪੁਲਿਸ ਨੇ ਪ੍ਰੋਫੈਸ਼ਨਲੀ ਐਂਡ ਸਾਇੰਟਿਫਿਕਲੀ ਹਰ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਹੈਗੇ ਨੇ ਸਕਿਲਸ ਹੈਗੇ ਉਹ ਯੂਜ਼ ਕੀਤੇ ਆ ਉਹ ਯੂਜ਼ ਕਰਕੇ ਹੀ ਡ੍ਰੈਸ ਕੀਤੀ ਆ ਸਰ ਇਹ ਗੈਂਗ ਸੀ ਪਰ ਪੱਕੇ ਇਹਨਾਂ ਦੀ ਦੋਸਤੀ ਬਣਾਈ ਲੁੱਟ ਵਾਸਤੇ ਇਹ ਜਿਹੜਾ ਇਦਾਂ ਦਾ ਅੰਜਾਮ ਆ ਐਜ਼ ਆਫ ਨਾਓ ਦੇ ਹੁਣ ਤੱਕ ਦੀ ਪੁਛ ਗੇਸ ਤੋਂ ਇਹ ਪਹਿਲੀ ਵਾਰੀ ਹੋਇਆ ਉਸ ਲੜਕੀ ਦੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਲਾਲਚ ਵਸ ਆ ਕੇ ਕੁਝ ਕ੍ਰਿਮੀਨਲ ਬੰਦੇ ਸੀ ਕੁਝ ਹੋਰ ਨਾਰਲ ਵਾਲੇ ਕਿਸੇ ਨੇ ਕੋਈ ਰਹਿਣ ਦਾ ਇੰਤਜ਼ਾਮ ਕਰਦਾ ਕਿਸੇ ਨੂੰ ਭਜਾਉਣ ਦਾ ਇੰਤਜ਼ਾਮ ਕਰਦਾ ਇਹ ਫਸਟ ਟਾਈਮ ਇਦਾਂ ਦਾ ਨੋਟਿਸ ਆਇਆ ਵਾਕੀ ਇੰਟੈਰੋਗੇਸ਼ਨ ਦੌਰਾਨ ਜੋ ਵੀ ਗੱਲ ਸਾਹਮਣੇ ਆਵੇਗੀ ਕੋਈ ਇਹਨਾਂ ਦਾ ਹੋਰ ਪ੍ਰੀਵੀਅਸ ਇਦਾਂ ਦਾ ਕ੍ਰਾਈਮ ਆ ਜਿਹੜਾ ਨਾ ਰਿਕਾਰਡਡ ਹੋਵੇ ਨਾ ਰਜਿਸਟਰਡ ਹੋਵੇ ਉਸੇ ਪਤਾ ਲਾਵਾਂਗੇ ਤੁਸੀਂ ਉਹ ਸਰ ਰਹਿੰਦਾ ਕਿੱਥੇ ਹੈ ਜੀ ਕਰਦਾ ਕੀ ਹੈ ਵੈਸੇ ਉਹ ਪ੍ਰੋਫੈਸ਼ਨ ਕੀ ਹੈ ਗੁਰਪ੍ਰੀਤ ਸਬਜ਼ੀ ਦਾ ਸਬਜ਼ੀ ਵੇਚਣ ਦਾ ਕੰਮ ਕਰਦਾ ਜੀ ਇੱਥੇ ਹੀ ਇੰਦਰਾ ਕਲੋਨੀ ਮਜੀਟਾ ਰੋਡ ਅਮਰਸਾ ਚ ਰਹਿੰਦਾ ਇਨਵੈਸਟ ਕਰਦਾ ਜਾਂ ਭਜਨਾ ਦੀਸ਼ ਤੋਂ ਬਾਅਦ ਜਾਂ ਕੋਈ ਇਸ ਚੀਜ਼ ਕਿਸ ਨਹੀਂ ਅਜਾਦੀ ਕੋਈ ਗੱਲ ਸਮਝ ਨਹੀਂ ਲੁਟੇਰਿਆਂ ਦਾ ਮੋਟਿਵ ਕੀ ਹੁੰਦਾਗਾ ਲੁਟੇਰਿਆਂ ਦਾ ਮੋਟਿਵ ਤਾਂ ਲੁੱਟਦਾ ਮਾਲ ਇਕੱਠਾ ਕਰਨਾ ਆਦਰ ਟਾਈਮ ਪਾਸ ਕਰਨਾ ਇਹੀ ਹੁੰਦਾਗਾ ਇਹਨਾਂ ਦੀ ਇਨਵੈਸਟਮੈਂਟ ਟਾਈਪ ਜਾਂ ਉਹਦਾਂ ਦੀ ਕੋਈ ਵਿਜ਼ਨ ਨਹੀਂ ਹੈਗੀ ਇਹ ਸਾਰੇ ਨਾਰਮਲੀ ਕੋਈ ਸ਼ੈਫ ਦਾ ਕੰਮ ਕਰਦਾ ਕੋਈ ਟੈਕਸੀ ਦਾ ਕੰਮ ਕਰਦਾ ਇੱਕ ਲਾਲਚ ਵਾਸੋ ਕੇ ਇਹਨਾਂ ਨੇ ਇਹ ਲੁੱਟ ਜਿਹੜੀ ਕੀਤੀ ਆ ਠੀਕ ਹੈ ਠੀਕ ਹੈ ਥੈਂਕ ਯੂ ਤੇ ਅੱਜ 골ਡੀ ਬ੍ਰਾਂਡ ਤੇ ਪਰਚਾ ਦਰਜ ਹੋਇਆ ਸੀ ਬਲੇ ਚ ਕੀ ਹੈ ਮਸਲਾ ਸਾਰਾ ਉਹ ਇੱਕ ਵਿਅਕਤੀ ਨੂੰ ਉਹਨਾਂ ਨੇ ਧਮਕੀ ਦਿੱਤੀ ਸੀ 골ਡੀ ਬ੍ਰਾਡ ਦਾ ਨਾਮ ਲੈ ਕੇ ਐਕਸਟਰਸ਼ਨ ਦੀ ਧਮਕੀ ਦਿੱਤੀ ਸੀ ਉਹ ਇਮੀਡੀਏਟਲੀ ਪੁਲਿਸ ਨੇ ਉਹਨਾਂ ਦੇ ਲਿੰਕਸ ਤੋਂ ਸਟੈਬਲਿਸ਼ ਕਰਕੇ ਉਹ ਦੋਨੇ ਬੰਦੇ ਜਿਹੜੇ ਫਰਜੀ 골ਡੀ ਬ੍ਰਾਡ ਦਾ ਨਾਮ ਲੈ ਕੇ ਉਹਨੇ ਇੱਕ ਕਾਲ ਕੀਤੀ ਸੀ ਉਦੋਂ ਐਕਸਟਰਸ਼ਨ ਕਰਨ ਦੀ ਕਾਲ ਪਾਈ ਸੀ